ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rasoi ਤੇ ਅੱਜ ਆਪਾਂ ਬਣਾਵਾਂਗੇ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਪਾ ਕੇ ਤੇ ਚੌਲਾਂ ਦੀ ਮੂੰਗੀ ਦੀ ਖਿਚੜੀ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੌਲ ਲੈ ਲਏ ਇੱਥੇ ਅੱਧੀ ਕੌਲੀ, ਅੱਧੀ ਕੌਲੀ ਆਪਾਂ ਦਾਲ ਲੈ ਲਈ ਹੈ ਪੀਲੀ ਵਾਲੀ ਮੂੰਗੀ ਦੀ, ਤੇ ਅੱਧੀ ਕੌਲੀ ਲੈ ਲਈ ਆਪਾਂ ਨੇ ਮਸਰ ਦਾਲ। ਤੇ ਇਹਦੇ ਵਿੱਚ ਆਪਾਂ ਗਰਮ ਪਾਣੀ ਪਾ ਕੇ ਛੱਡ ਦੇਵਾਂਗੇ, ਤੇ ਨਾਲ ਤਾਂ ਜਿਹੜੇ ਉੱਪਰ ਇਹਦੇ ਕਚਰਾ ਹੈਗਾ, ਜਿਵੇਂ ਥੋੜ੍ਹਾ ਜਿਹਾ ਰੰਗ ਹੁੰਦਾ ਮੂੰਗੀਆਂ ਦੇ ਉੱਪਰ, ਉਹ ਉਤਰ ਜੂਗਾ ਤੇ ਨਾਲੇ ਇਹ ਸਾਫ਼ ਹੋ ਜੂ ਬਿਲਕੁਲ ਤੇ ਸੋਫਟ ਹੋ ਜੂ। ਤੇ ਇੱਧਰ ਆਪਾਂ ਕੁਝ ਸਬਜ਼ੀਆਂ ਲੈ ਲਈਆਂ ਨੇ, ਇਹਦੇ ਵਿੱਚ ਆਪਾਂ ਪਿਆਜ਼ ਲੈ ਲਿਆ, ਅਦਰਕ, ਮਿਰਚ, ਆਲੂ ਤੇ ਗੋਭੀ ਫਰੈਸ਼ ਫਰੈਸ਼। ਇਹਦੇ ਵਿੱਚ ਤੁਸੀਂ ਮਟਰ, ਗਾਜਰ ਕੁਛ ਵੀ ਐਡ ਕਰ ਸਕਦੇ ਹੋ, ਬਰੋਕਲੀ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਸਬਜ਼ੀ। ਤੇ ਇੱਧਰ ਆਪਾਂ ਇੱਕ ਕੜਾਈ ਲੈ ਲਿਆ, ਇਹਦੇ ਵਿੱਚ ਪਾ ਲਿਆ ਆਪਾਂ ਦੇਸੀ ਘਿਓ। ਆਪਾਂ ਇਹਨੂੰ ਬਣਾਵਾਂਗੇ ਦੇਸੀ ਘਿਓ ਦੇ ਵਿੱਚ, ਜਿਹਦਾ ਕਿ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਜ਼ਿਆਦਾ ਮਤਲਬ ਕਿ ਤਿੱਖੀ ਨਹੀਂ ਬਣਾਉਂਦੇ ਹੈਗੇ, ਬਹੁਤ ਹੀ ਜ਼ਿਆਦਾ ਮਤਲਬ ਕਿ ਖਾਣ ਦੇ ਵਿੱਚ ਟੇਸਟੀ ਬਣਦੀ ਹੈਗੀ। ਚਾਹੇ ਤਿੱਖੀ ਨਹੀਂ ਬਣਾਉਂਦੇ ਹੈਗੇ ਕਿ ਕੋਈ ਮਿਰਚ ਨਹੀਂ ਪਾਉਂਦੇ ਹੈਗੇ ਇਹਦੇ ਵਿੱਚ, ਪਰ ਫਿਰ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਕਿ ਬਣਾ ਕੇ ਟਰਾਈ ਜ਼ਰੂਰ ਕਰਨਾ। ਸਰਦੀ ਦੇ ਵਿੱਚ ਜਿਹੜੀ ਖਿਚੜੀ ਹੈਗੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ ਸਬਜ਼ੀਆਂ ਵਾਲੀ ਬਣਾਈ ਹੋਈ, ਤੇ ਹੈਲਦੀ ਜਿਹੜਾ ਆਪਣਾ ਨਾਸ਼ਤਾ ਹੋ ਜਾਂਦਾ ਹੈਗਾ। ਇਹ ਸਵੇਰ ਦੇ ਟਾਈਮ ਬਣਾਓ ਇਹਨੂੰ, ਚਾਹੇ ਦੁਪਹਿਰ ਦੇ ਟਾਈਮ ਬਣਾਓ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਇੱਧਰ ਆਪਣਾ ਘਿਓ ਹੈ ਜਿਹੜਾ ਗਰਮ ਹੋ ਗਿਆ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਛੋਟਾ ਚਮਚ ਜੀਰਾ। ਜੀਰਾ ਭੁੱਜਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਪਿਆਜ਼। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇ ਕੋਈ ਪਹਿਲੀ ਵਾਰ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਕਿਉਂਕਿ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਪਿੰਡਾਂ ਵਾਲੇ ਤਰੀਕੇ ਨਾਲ, ਜਿਵੇਂ ਪਿੰਡਾਂ ਦੇ ਵਿੱਚ ਲੋਕ ਜਿਹੜੀ ਚੀਜ਼ ਖਾਣਾ ਪਸੰਦ ਕਰਦੇ ਆ, ਉਸ ਤਰ੍ਹਾਂ ਦੀ ਆਪਾਂ ਜਿਹੜੀ ਰੈਸਪੀ ਤੁਹਾਡੇ ਵਾਸਤੇ ਲੈ ਕੇ ਆਉਣੀ ਹੈ। ਪਿਆਜ਼ ਹਲਕੇ ਭੁੱਜ ਗਏ ਨੇ, ਉਸ ਤੋਂ ਬਾਅਦ ਐਡ ਕਰ ਦੇਵਾਂਗੇ ਇਹਦੇ ਵਿੱਚ ਆਪਾਂ ਕੱਟੀ ਹੋਈ ਗੋਭੀ, ਇਹ ਬਰੀਕ ਬਰੀਕ ਕੱਟ ਲਈ ਸੀ, ਤੇ ਆਲੂ ਵੀ ਬਰੀਕ ਬਰੀਕ ਕੱਟ ਲਏ ਆਪਾਂ, ਉਹ ਵੀ ਐਡ ਕਰਤੇ ਆ। ਨਾਲ ਹੀ ਐਡ ਕਰ ਦੇਵਾਂਗੇ ਇੱਥੇ ਆਪਾਂ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ। ਇੱਥੇ ਮੈਂ ਇੱਕੋ ਹੀ ਹਰੀ ਮਿਰਚ ਐਡ ਕੀਤੀ ਹੈਗੀ, ਜ਼ਿਆਦਾ ਮਤਲਬ ਕਿ ਇਹ ਤਿੱਖੀ ਵਧੀਆ ਨਹੀਂ ਲੱਗਦੀ ਹੈਗੀ ਜਿਹੜੀ ਖਿਚੜੀ ਹੁੰਦੀ ਹੈਗੀ। ਵੈਸੇ ਤਾਂ ਖਿਚੜੀ ਨੂਣ ਵਾਲੀ ਬਣਾਉਂਦੇ ਨੇਗੇ, ਤੇ ਪਰ ਇਹ ਆਪਾਂ ਇੱਕ ਮਿਰਚ ਪਾਤੀ, ਇਹਦੇ ਨਾਲ ਜਿਹੜਾ ਟੇਸਟ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਭੁੰਨ ਲਵਾਂਗੇ। ਥੋੜ੍ਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਸੁੱਕੇ ਮਸਾਲੇ। ਥੋੜ੍ਹਾ ਸਬਜ਼ੀਆਂ ਜਿਹੜੀਆਂ ਭੁੱਜ ਗਈਆਂ ਨੇਗੀਆਂ, ਤੇ ਉਸ ਤੋਂ ਬਾਅਦ ਆਪਾਂ ਹੁਣ ਐਡ ਕਰ ਦੇਵਾਂਗੇ ਇਹਦੇ ਵਿੱਚ ਸੁੱਕੇ ਮਸਾਲੇ, ਜਿੰਨੇ ਤੁਹਾਨੂੰ ਮਤਲਬ ਕਿ ਜਿਹੜੇ ਟੇਸਟ ਦਾ ਤੁਸੀਂ ਪਸੰਦ ਕਰਦੇ ਹੋ ਖਾਣਾ। ਜਿਵੇਂ ਸਭ ਤੋਂ ਪਹਿਲਾਂ ਆਪਾਂ ਨੂਣ ਐਡ ਕਰ ਦਾਂਗੇ ਇਹਦੇ ਵਿੱਚ, ਇੱਥੇ ਮੈਂ ਦੋ ਛੋਟੇ ਚਮਚੇ ਜਿਹੜੇ ਨੂਣ ਐਡ ਕਰਤਾ ਗਾ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਹਲਦੀ ਐਡ ਕਰ ਦੇਵਾਂਗੇ ਇਹਦੇ ਵਿੱਚ ਅੱਧਾ ਚਮਚਾ, ਅਤੇ ਅੱਧਾ ਚਮਚਾ ਹੀ ਗਰਮ ਮਸਾਲਾ ਅਤੇ ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰ ਦੇਵਾਂਗੇ। ਅਤੇ ਬਸ ਇਹੀ ਆਪਾਂ ਇਹਦੇ ਵਿੱਚ ਐਡ ਕਰਨਾ ਸੀ ਮਸਾਲੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਮਿਰਚ ਆਪਾਂ ਇਹਦੇ ਵਿੱਚ ਐਡ ਨਹੀਂ ਕਰਨੀ, ਕਿਉਂਕਿ ਇੱਕ ਹਰੀ ਮਿਰਚ ਪਹਿਲਾਂ ਆਪਾਂ ਕੱਟ ਕੇ ਐਡ ਕਰ ਚੁੱਕੇ ਹੈਗੇ। ਅਤੇ ਇਹਨਾਂ ਸਾਰੀਆਂ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਸਾਰੇ ਮਸਾਲੇ ਮਤਲਬ ਕਿ ਕੋਟ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਾਣੀ। ਜਿੰਨੇ ਆਪਣੇ ਕੋਲੇ ਦਾਲ ਹੈ, ਉਦੋਂ ਆਪਾਂ ਦੋ ਗੁਣਾ ਜ਼ਿਆਦਾ ਪਾਣੀ ਐਡ ਕਰਦੇ ਹੁੰਦੇ ਹੈਗੇ। ਜਿਵੇਂ ਡੇਢ ਕੌਲੀ ਆਪਣੇ ਕੋਲੇ ਹੋ ਗਈ ਦਾਲ ਅਤੇ ਚੌਲਾਂ ਦੀ, ਅਤੇ ਤਿੰਨ ਕੌਲੀ ਪਾਣੀ ਐਡ ਕਰਨਾ ਸੀ। ਇੱਥੇ ਮੈਂ ਚਾਰ ਕੌਲੀਆਂ ਜਿਹੜੀਆਂ ਪਾਣੀ ਐਡ ਕਰਤੀਆਂ, ਤਕਰੀਬਨ ਦੋ ਗੜਵੀ ਦੇ ਕਰੀਬ ਛੋਟੀ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਬਜ਼ੀਆਂ ਦੇ ਵਿੱਚ ਮਿਕਸ ਕਰ ਲਵਾਂਗੇ ਪਾਣੀ ਨੂੰ, ਅਤੇ ਇਹਨੂੰ ਆਪਾਂ ਉਬਾਲਾ ਆਉਣ ਤੀਕਰ ਪਕਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਧੋਤੀ ਹੋਈ ਦਾਲ ਅਤੇ ਚਾਵਲ ਨੇਗੇ, ਉਹਨਾਂ ਨੂੰ ਆਪਾਂ ਐਡ ਕਰ ਦੇਵਾਂਗੇ। ਉਬਾਲਾ ਚੰਗੀ ਤਰ੍ਹਾਂ ਆ ਗਿਆ, ਸਬਜ਼ੀਆਂ ਦੇ ਵਿੱਚ ਐਡ ਕਰ ਦੇਵਾਂਗੇ ਦਾਲ ਚੌਲ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ। ਚਾਹੇ ਸਲੋ ਗੈਸ ਕਰਕੇ ਪਕਾ ਸਕਦੇ ਹੋ, ਪਰ ਮੈਂ ਇਹ ਚੁੱਲ੍ਹੇ 'ਤੇ ਬਣਾ ਰਹੀ ਹਾਂ, ਤਾਂ ਕਰਕੇ ਇਹਨੂੰ ਮੈਂ ਢੱਕ ਕੇ ਪਕਾਉਂਗੀ ਅਤੇ ਵਾਰ-ਵਾਰ ਇਹਦੇ ਵਿੱਚ ਇੱਕ ਦੋ ਵਾਰ ਇਹਨੂੰ ਹਿਲਾ ਚਲਾ ਕੇ ਦੇਖ ਲਵਾਂਗੀ, ਤਾਂ ਕਿ ਜਿਹੜਾ ਪਾਣੀ ਆਪਣਾ ਘੱਟ ਨਾ ਹੋ ਜਾਵੇ। ਵੈਸੇ ਤਾਂ ਬਹੁਤ ਰਹਿੰਦਾ ਪਾਣੀ, ਪਰ ਫਿਰ ਵੀ ਕਈ ਵਾਰ ਜ਼ਿਆਦਾ ਤੇਜ਼ ਆਂਚ ਦੇ ਉੱਪਰ ਪਾਣੀ ਦੀ ਜ਼ਰੂਰਤ ਪੈ ਸਕਦੀ ਹੈ, ਤਾਂ ਪਾਣੀ ਨੂੰ ਗਰਮ ਕਰਕੇ ਰੱਖ ਲੈਣਾ ਗਾ। ਤੁਸੀਂ ਦੇਖ ਸਕਦੇ ਹੋ ਅੱਗੇ ਨਾਲੋਂ ਕਾਫੀ ਜ਼ਿਆਦਾ ਜਿਹੜਾ ਪਾਣੀ ਘੱਟ ਗਿਆ ਗਾ ਅਤੇ ਜਿਹੜੀਆਂ ਦਾਲਾਂ ਉਹ ਵੀ ਕਾਫੀ ਜ਼ਿਆਦਾ ਪੱਕ ਗਈਆਂ ਨੇਗੀਆਂ। ਅਤੇ ਹੁਣ ਇੱਥੇ ਲਗਭਗ ਆਪਣੀ ਜਿਹੜੀ ਖਿਚੜੀ ਹੈ ਬਣ ਕੇ ਬਿਲਕੁਲ ਤਿਆਰ ਹੀ ਹੋ ਗਈ ਹੈਗੀ। ਅਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਅਤੇ ਪਾਣੀ ਵੀ ਬਿਲਕੁਲ ਪਰਫੈਕਟ ਰਿਹਾ ਅਤੇ ਜਿਹੜੀਆਂ ਸਬਜ਼ੀਆਂ ਉਹ ਵੀ ਪੱਕ ਗਈਆਂ ਅਤੇ ਚਾਵਲ ਅਤੇ ਦਾਲ ਵੀ ਬਿਲਕੁਲ ਪੱਕ ਕੇ ਤਿਆਰ ਹੋ ਗਿਆ। ਅਤੇ ਇਹਨਾਂ ਨੂੰ ਆਪਾਂ ਨੀਚੇ ਉਤਾਰ ਲਵਾਂਗੇ ਨੀਚੇ ਚੁੱਲ੍ਹੇ ਤੋਂ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਰਾ ਧਨੀਆ। ਅਤੇ ਇਹਨੂੰ ਆਪਾਂ ਹਰਾ ਧਨੀਆ ਐਡ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਸਰਵ ਕਰ ਲਵਾਂਗੇ ਥਾਲੀ ਦੇ ਵਿੱਚ ਅਤੇ ਉੱਪਰ ਪਾ ਦੇਵਾਂਗੇ ਘਿਓ। ਅਤੇ ਗਰਮ ਗਰਮ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।